ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਹੈ। ਜਿੱਥੇ ਕਿ ਪੂਰੇ ਦੇਸ਼ ਦੇ ਵਿੱਚ ਛੱਬੀ ਜਨਵਰੀ ਛਿਹੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਭਰ ਦੇ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤੇ ਜਾਣਗੇ, ਜਿਸ ਦੇ ਸੱਦੇ ਉੱਪਰ ਅੱਜ ਫਰੀਦਕੋਟ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਫਰੀਦਕੋਟ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਇੱਕ ਟਰੈਕਟਰ ਮਾਰਚ ਫਰੀਦਕੋਟ ਦੇ ਵਿੱਚ ਕੀਤਾ ਗਿਆ, ਜੋ ਕਿ ਦਾਣਾ ਮੰਡੀ ਤੋਂ ਸ਼ੁਰੂ ਕਰਕੇ ਫਰੀਦਕੋਟ ਦੇ ਵੱਖ-ਵੱਖ ਹਿੱਸਿਆਂ ਤੋਂ ਬਾਅਦ ਸਮਾਪਤ ਕੀਤਾ ਗਿਆ। ਇਸ ਮੌਕੇ ਜਿੱਥੇ ਵੱਖ-ਵੱਖ ਆਗੂਆਂ ਨੇ ਕਿਹਾ ਕਿ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਲੜ ਰਿਹਾ ਤੇ ਪਿਛਲੇ ਸਮੇਂ ਦੇ ਵਿੱਚ ਮਹਾਪੰਚਾਇਤ ਵੀ ਕੀਤੀ ਸੀ, ਪਰ ਹੁਣ ਉਹਨਾਂ ਵੱਲੋਂ ਅੱਜ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ ਸੀ, ਕਿਉਂਕਿ ਛੱਬੀ ਜਨਵਰੀ ਤੇ ਪਹਿਲਾਂ ਵੀ ਉਹਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ ਸੀਗਾ ਅਤੇ ਅੱਜ ਫੇਰ ਉਹਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਪਿਛਲੇ ਸਮੇਂ ਮਾਰਚ ਕਰਨ ਤੋਂ ਬਾਅਦ ਦਿੱਲੀ ਵੱਲ ਨੂੰ ਕੂਚ ਕੀਤਾ ਗਿਆ ਸੀ ਮੰਗਾਂ ਨੂੰ ਲੈ ਕੇ। ਉਹਨਾਂ ਲੱਗਦਾ ਹੈ ਕਿ ਸਰਕਾਰ ਜੇਕਰ ਨਹੀਂ ਧਿਆਨ ਦਿੰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਟਰੈਕਟਰਾਂ ਦੇ ਮੂੰਹ ਦੁਬਾਰਾ ਫੇਰ ਦਿੱਲੀ ਵੱਲ ਨੂੰ ਹੋ ਸਕਦੇ ਹਨ ਅਤੇ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਵੇ, ਨਹੀਂ ਤਾਂ ਫਿਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੋਈ ਕਰੜਾ ਸੰਘਰਸ਼ ਵਿੱਢਿਆ ਜਾਵੇਗਾ। ਤੁਸੀਂ ਦੇਖੋ ਇਸ ਟਰੈਕਟਰ ਮਾਰਚ ਦੀਆਂ ਤਸਵੀਰਾਂ ਅਤੇ ਕੀ ਕਿਹਾ ਕਿਸਾਨ ਆਗੂਆਂ ਨੇ।
ਸੰਯੁਕਤ ਕਿਸਾਨ ਮੋਰਚੇ ਸੱਦੇ ਤੇ ਅੱਜ ਸਾਰੇ ਹੀ ਭਾਰਤ ਦੇ ਵਿੱਚ ਛੱਬੀ ਜਨਵਰੀ ਦੀ ਪਰੇਡ ਆ ਜਿਹੜੀ ਟਰੈਕਟਰ ਮਾਰਚ ਕਰਕੇ ਸਰਕਾਰ ਨੂੰ ਚੁਕੰਨਾ ਕਰ ਰਹੇ ਹਾਂ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾ ਰਹੇ ਹਾਂ, ਕਿਉਂਕਿ ਜੋ ਪਹਿਲਾਂ ਚੌਦਾਂ ਮਹੀਨੇ ਲਗਾਤਾਰ ਲੜ ਕੇ ਦਿੱਲੀ ਦੀਆਂ ਬਰੂਹਾਂ ਤੇ ਖੇਤੀ ਕਾਲੇ ਕਾਨੂੰਨ ਵਾਪਸ ਕਰਾਏ ਆ, ਉਹਨਾਂ ਕਾਨੂੰਨਾਂ ਨੂੰ ਸਰਕਾਰ, ਕੇਂਦਰ ਦੀ ਸਰਕਾਰ ਨੇ ਸਟੇਟ ਸਰਕਾਰਾਂ ਨੂੰ ਭੇਜੇ ਹੋਏ ਆ ਖਰੜੇ ਉਹਨਾਂ ਨੂੰ ਲਾਗੂ ਕਰਨ ਲਈ। ਇਸ ਕਰਕੇ ਅੱਜ ਦਾ ਇਹ ਰੋਸ ਮਾਰਚ ਆ ਜਿਹੜਾ, ਉਹ ਇਸੇ ਵਜ੍ਹਾ ਕਰਕੇ ਹੀ ਆ ਵੀ ਉਹ ਖਰੜੇ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਲਾਗੂ ਨਹੀਂ ਹੋਣ ਦਿਆਂਗੇ।
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਛੱਬੀ ਜਨਵਰੀ ਦੇ ਟਰੈਕਟਰ ਮਾਰਚ ਕਰਨ ਦਾ ਜਿਹੜਾ ਪ੍ਰੋਗਰਾਮ ਦਿੱਤਾ ਸੀ, ਉਹਦੇ ਤਹਿਤ ਸੰਯੁਕਤ ਮੋਰਚਾ ਫਰੀਦਕੋਟ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਵੱਡੀ ਗਿਣਤੀ ਵਿੱਚ ਟਰੈਕਟਰ ਲੈ ਕੇ ਅੱਜ ਦਾ ਜਿਹੜਾ ਮਾਰਚ ਕੀਤਾ ਜਾਣਾ, ਉਹਦੇ ਵਾਸਤੇ ਸ਼ਮੂਲੀਅਤ ਕੀਤੀ ਹੈ। ਮਸਲਾ ਕੀ ਹੈ? ਕਿਉਂਕਿ ਜਿਹੜੀ ਸੈਂਟਰ ਦੀ ਮੋਦੀ ਸਰਕਾਰ ਆ, ਉਹਨੇ ਜਿਹੜਾ ਖੇਤੀ ਖਰੜਾ ਵੱਖ-ਵੱਖ ਸਟੇਟਾਂ ਨੂੰ ਭੇਜਿਆ, ਉਹਨੂੰ ਰੱਦ ਕਰਾਉਣ ਦਾ ਮੇਨ ਲੜਾਈ ਸਾਡੀ ਐਮਐਸਪੀ ਨਾਲੋਂ ਪਹਿਲਾਂ ਜੋ ਬਣੀ ਖੜੀ ਹੈ, ਕਿਉਂਕਿ ਜੇ ਉਹ ਖਰੜਾ ਪੰਜਾਬ ਦੀ ਸਰਕਾਰ ਲਾਗੂ ਕਰਦੀ ਹੈ ਤਾਂ ਇਹੋ ਜਿਹੀ ਤਲਵਾਰ ਆ ਜਿਹੜੀ ਸਾਡੀ ਕਿਸਾਨੀ ਤੇ ਤੇ ਆਮ ਲੋਕਾਂ ਤੇ ਡਿੱਗੂਗੀ, ਜਿਹਦੇ ਸਾਥੋਂ ਬਰਦਾਸ਼ਤ ਨਹੀਂ ਹੋਊਗੀ। ਜਿਵੇਂ ਐਤਕੀ ਕਣਕਾਂ ਦੇ ਭਾਅ ਅਸਮਾਨੀ ਚੜ੍ਹੇ ਆ ਤਾਂ ਸਾਨੂੰ ਹਰ ਚੀਜ਼ ਮਹਿੰਗੀ ਮਿਲੂਗੀ। ਇਸੇ ਕਰਕੇ ਜਿਹੜਾ ਸੈਂਟਰ ਵੱਲੋਂ ਇਹ ਚੀਜ਼ ਭੇਜੀ ਗਈ ਹੈ ਖੇਤੀ ਖਰੜਾ, ਉਹਨੂੰ ਪੰਜਾਬ ਸਰਕਾਰ ਜਲਦੀ ਰੱਦ ਕਰੇ, ਵਿਸ਼ੇਸ਼ ਸੈਸ਼ਨ ਸੱਦ ਕੇ ਸਾਰੀਆਂ ਸਰਬ ਪਾਰਟੀਆਂ ਦਾ ਉਹਨੂੰ ਰੱਦ ਕਰੇ। ਇਕੱਲੇ ਮੂੰਹ ਜ਼ਬਾਨੀ ਭਗਵੰਤ ਮਾਨ ਦੇ ਕਹਿਣ ਨਾਲ ਉਹ ਰੱਦ ਨਹੀਂ ਹੋਣੇ। ਜੇਕਰ ਉਹ ਆਮ ਪਾਰਟੀ ਸਰਕਾਰ ਉਹ ਸੈਂਟਰ ਦੇ ਹੱਥਾਂ 'ਚ ਖੇਡ ਕੇ ਉਹਨੂੰ ਰੱਦ ਨਹੀਂ ਕਰਦੀ ਤਾਂ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਜਿਹੜਾ ਸੰਘਰਸ਼ ਦਾ ਸਾਹਮਣਾ ਕਰਨਾ ਪਵੇਗਾ। ਧੰਨਵਾਦ।
ਰੱਖਿਆ ਚਲੋ ਬੜ ਲੰਮਾ ਕਰੋ। ਹਾਂਜੀ, ਅ, ਕੀ ਕਹਿਣਾ ਅੱਜ ਮਾਰਚ ਕੀਤਾ ਜਾ ਰਿਹਾ ਹੈ?
ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਵੱਲੋਂ ਟਰੈਕਟਰ ਪਰੇਡ ਜਿਹੜੀ ਛੱਬੀ ਜਨਵਰੀ ਨੂੰ ਮੁੱਖ ਰੱਖਦੇ ਹੋਏ, ਛੱਬੀ ਜਨਵਰੀ ਦਿੱਲੀ ਵਾਲੀ ਟਰੈਕਟਰ ਪਰੇਡ ਦੀ ਸਾਲਗਿਰਹ ਨੂੰ ਮਨਾਉਂਦੇ ਹੋਏ ਸੂਬੇ ਦੀ ਭਗਵੰਤ ਮਾਨ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਨਵਾਂ ਕਾਨੂੰਨੀ ਜਿਹੜਾ ਕਾਨੂੰਨੀ ਮੰਡੀਕਰਨ ਖਰੜਾ ਉਹਨੂੰ ਰੱਦ ਕੀਤਾ ਜਾਵੇ ਤੇ ਐਮਐਸਪੀ ਦਾ ਕਿਸਾਨਾਂ ਨਾਲ ਜਿਹੜਾ ਕੀਤਾ ਵਾਅਦਾ ਸੀ ਉਹ 'ਤੇ ਕਾਨੂੰਨ ਬਣਾਇਆ ਜਾਵੇ, ਔਰ ਜਿਹੜਾ ਨਵਾਂ ਜਿਹੜਾ ਕਾਰਪੋਰੇਟ ਦੀ ਜਿਹੜੀ ਝੋਲੀ ਚੁੱਕ ਸਰਕਾਰਾਂ ਬਣ ਰਹੀਆਂ, ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹਨਾਂ ਨੂੰ ਕਦੇ ਨਹੀਂ ਬਣਨ ਦੇਊਗਾ। ਅਸੀਂ ਅੱਜ ਦੀ ਟਰੈਕਟਰ ਪਰੇਡ ਕਰਕੇ ਅਸੀਂ ਦੋਵਾਂ ਸਰਕਾਰਾਂ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਕਿਸਾਨਾਂ ਨਾਲ ਜਿਹੜੀਆਂ ਕੀਤੇ ਵਾਅਦੇ ਸੀ, ਮੰਗਾਂ ਜਿਹੜੀਆਂ ਮੰਨੀਆਂ ਸੀਗੀਆਂ, ਉਹਨਾਂ ਸਾਰਿਆਂ ਨੂੰ ਲਾਗੂ ਕੀਤਾ ਜਾਵੇ, ਨਹੀਂ ਤਾਂ ਜਿਹੜਾ ਕਿਸਾਨ ਆ ਫਿਰ ਸੰਯੁਕਤ ਮੋਰਚਾ ਜਿਵੇਂ ਸਾਨੂੰ ਕਾਲ ਕਰੂਗਾ ਉਵੇਂ ਅਸੀਂ ਵੱਡਾ ਸੰਘਰਸ਼ ਉਲੀਕਣ ਲਈ ਜਿਹੜੇ ਆ ਤਿਆਰ ਆ।